ਹਾਂ, ਆ ਜਾ, ਚੱਲ ਗਏ, ਆ ਜਾਓ। ਹੋਰ ਸੁਣਾ ਵੀਰੇ, ਕੀ ਹਾਲ ਹੈ? ਕੈਮ ਕੈਮ ਆ ਜਾਓ।
ਵਧੀਆ ਵਧੀਆ।
ਇਹ ਕਦੋਂ ਕੁ ਬਣਾਇਆ ਇਹ?
ਇਹ ਆਪਾਂ ਇਹ ਪਿਛਲੇ ਮਹੀਨੇ ਓਪਨਿੰਗ ਸੀਗੀ ਆਪਣੀ 22 ਤਰੀਕ ਦੀ।
ਤੇ ਪਿਛਲੇ ਮਹੀਨੇ ਓਪਨਿੰਗ ਸੀ ਤੇ ਇੱਕ ਮਹੀਨੇ ਚ, ਬਾਈ ਸਤਿ ਸ਼੍ਰੀ ਅਕਾਲ ਸੋਹਣੇ, ਕੀ ਹਾਲ ਆ? ਇੱਕ ਮਹੀਨੇ ਚ ਛਾ ਗਏ ਤੁਸੀਂ ਤਾਂ ਯਾਰ।
ਹਾਂਜੀ, ਵਾਹਿਗੁਰੂ ਦੀ ਕਿਰਪਾ ਹੈ।
ਹੈਂ? ਹਾਂ, ਇੱਕ ਮਹੀਨੇ ਚ ਮਾਲਕ ਦੀ ਕਿਰਪਾ ਨਾਲ ਪੂਰਾ ਰੌਣਕ ਮੇਲਾ ਖੜਾ ਕਰਤਾ ਯਾਰ, ਪੂਰੀਆਂ ਫੈਮਲੀਆਂ ਫੂਮਲੀਆਂ ਸਾਰਾ ਕੁਝ ਪੂਰਾ ਹੋਣ ਲੱਗ ਗਿਆ ਹਨਾ।
ਹਾਂਜੀ ਹਾਂਜੀ, ਆਪਣੇ ਕੋਲੇ ਮਟੀਰੀਅਲ ਸਾਰਾ ਹੀ ਆਪਣਾ ਘਰ ਦਾ ਹੈਗਾ, ਜਿਹੜਾ ਦੁੱਧ ਵਗੈਰਾ ਹੈਗਾ, ਪਨੀਰ ਟੋਟਲੀ ਘਰ ਦਾ ਹੀ ਆਪਣਾ,
ਅੱਛਾ, ਤੁਹਾਡਾ ਘਰ ਦਾ ਹੀ ਆ? ਅੱਛਾ, ਜੋ ਇੱਥੇ ਮਤਲਬ ਬਣ ਕੇ ਆਉਂਦਾ, ਦੁੱਧ ਦੀ ਚੀਜ਼ ਬਣ ਕੇ ਆਉਂਦੀ, ਸਾਰੀ ਘਰ ਦਾ।
ਸਾਰੀ ਘਰੇ ਆਪਣੇ ਘਰ ਦਾ ਦੁੱਧ।
ਆ ਜਾਓ ਫਿਰ ਬਾਹਰ ਆਓ, ਬਾਹਰ ਆਜੋ, ਤੁਹਾਨੂੰ ਦਿਖਾ ਦਿੰਦਾ। ਆਹ ਹਾਲ ਆ ਗਿਆ, ਇਧਰਲੇ ਪਾਸੇ ਆਹ ਕੀ ਆ ਗਿਆ?
ਹਾਂਜੀ, ਇਹ ਆਪਣੀ ਕਿਚਨ ਆ ਗਿਆ।
ਆਪਾਂ ਕਿਚਨ ਵੇਖ ਲਈਏ। ਜਿਵੇਂ ਕਹਿੰਦੇ ਹੁੰਦੇ ਆ ਵੀ ਜਿੱਥੇ ਬਣਦਾ ਸਮਾਨ ਉਹ ਚੈੱਕ ਕਰਨਾ ਚਾਹੀਦਾ।
ਹਾਂਜੀ,
ਕੋਈ ਵੀ ਬੰਦਾ ਆ ਕੇ ਜਿਹੜਾ ਤੁਹਾਡਾ ਗਾਹਕ ਕਿਚਨ ਚੈੱਕ ਕਰ ਸਕਦਾ।
ਜਦੋਂ ਵੀ ਜੀ, ਜਦੋਂ ਦਿਲ ਕਰੇ ਉਦੋਂ ਇੱਥੇ ਆ ਸਕਦੇ, ਕੋਲੇ ਖੜ ਕੇ ਵੀ ਬਣਵਾ ਸਕਦੇ ਹੋ ਤੁਸੀਂ।
ਕੀ ਕੀ ਸਮਾਨ ਆ ਜਿਹੜਾ ਤੇਰੇ ਘਰੋਂ ਆਉਂਦਾ, ਜਿਹੜਾ
ਆਪਣੇ ਦੁੱਧ ਦੀ ਜਿਹੜੀ ਆਈਟਮ ਹੈ ਸਾਰੀ ਘਰ ਦੇ ਦੁੱਧ ਦੀ ਬਣਦੀ ਹੈ ਜੀ।
ਸਾਰੀ ਤੁਹਾਡੇ ਘਰ ਦੇ ਦੁੱਧ ਦੀ?
ਹਾਂ, ਘਰੇ 12-13 ਮੱਝਾਂ ਰੱਖੀਆਂ ਨੇ, ਸਾਰਾ ਦੁੱਧ ਆਪਣਾ ਘਰ ਦਾ ਆਉਂਦਾ। ਦੋਨੋਂ ਟਾਈਮ ਤਾਜ਼ਾ ਦੁੱਧ ਆਉਣਾਗਾ, ਇਹ ਨਹੀਂ ਹੈਗਾ ਵੀ ਹੁਣ ਲਿਆ ਕੇ ਰੱਖਤਾ ਉਹਨੂੰ ਸਵੇਰੇ ਵਰਤਣਾ।
ਜੀ,
ਹੁਣ ਵਾਲਾ ਹੁਣ ਆਊਗਾ, ਸਵੇਰ ਵਾਲਾ ਸਵੇਰੇ ਆਊਗਾ।
ਵਾਹ, ਕੀ ਬਾਤ ਆ। ਤੇ ਇੱਕ ਮੈਨੂੰ ਹੋਰ ਗੱਲ ਦੱਸੋ।
ਲੱਸੀ ਆਪਣੀ ਸੈਪਰੇਟ ਹੈ, ਲੱਸੀ ਮੱਖਣ ਘਰ ਦਾ ਸਵੇਰੇ ਪਰੌਠਿਆਂ ਨਾਲ, ਉਹ ਸਾਰਾ ਘਰੋਂ ਹੀ ਤਿਆਰ ਹੋਣਾ।
ਹਾਂ, ਘਰੋਂ ਹੀ ਤਿਆਰ ਹੋਣਾ। ਇੱਕ ਮੈਨੂੰ ਐਂ ਦੱਸੋ ਵੀ ਇਹ ਤੁਹਾਡੇ ਚੋਂ ਪਹਿਲਾਂ ਆਹ ਕੰਮ ਕਰਦਾ ਕੌਣ ਸੀ, ਕਿਹਦਾ ਤਜਰਬਾ ਸੀ?
ਕੋਈ ਵੀ ਨਹੀਂ ਕਰਦਾ ਸੀ
ਅੱਛਾ, ਕਿਸੇ ਦਾ ਤਜਰਬਾ ਨਹੀਂ।
ਖੇਤੀ ਕਰਦੇ ਸੀ।
ਅੱਛਾ, ਤੁਸੀਂ ਖੇਤੀ ਕਰਦੇ ਸੀ, ਖੇਤੀ ਤੋਂ ਬਾਅਦ ਤੁਸੀਂ dhaba ਤੇ ਕਿਹਦਾ ਆਈਡੀਆ ਸੀ ਵੀ ਲੈ ਯਾਰ ਆਪਾਂ dhaba ਖੋਲ੍ਹੀਏ ਰੋਡ ਤੇ?
ਆਈਡੀਆ ਬਸ ਰੋਡਾਂ ਤੇ ਫਿਰਦੇ ਸੀਗੇ ਪਹਿਲਾਂ, ਟਿੱਪਰ ਟੁੱਪਰ ਟਰੱਕ ਸੀਗੇ।
ਹਾਂ,
ਜਦੋਂ ਰੋਡ ਤੇ ਕਿਤੇ ਚੰਗੀ ਜਗ੍ਹਾ ਬਣੀ ਵੀ ਦੇਖਦੇ ਸੀ, ਉਦੋਂ ਮਨ 'ਚ ਖਿਆਲ ਆਉਂਦਾ ਸੀਗਾ ਵੀ ਆਹ ਚੀਜ਼ ਬਣਾਈਏ ਕਿਸੇ ਦਿਨ।
dhaba ਖੋਲੀਏ।
ਹਾਂਜੀ,
ਤੇ ਇਹ ਜਗ੍ਹਾ,
ਇਹ ਜਗ੍ਹਾ ਆਪਾਂ ਲੈਤੀ ਸੀ ਪਿਛਲੇ ਸਾਲ,
ਅੱਛਾ, ਇਹ ਜਗ੍ਹਾ ਵੀ ਆਪਣੀ ਹੀ ਆ ਤੇ ਇੱਥੇ dhaba ਆ ਸਾਰੀ ਜਗ੍ਹਾ ਆਪਣੀ ਆ।
ਆਪਣੀ ਹੈ ਸਾਰੀ, ਉਧਰ ਵੀ ਆਪਣੀ ਆ ਗਈ। ਉਹ ਉਹ ਸਾਰਾ ਆਪਣਾ ਹੀ, ਉਹ ਡੀਜੇ ਚੱਲ ਰਿਹਾ ਉਧਰ, ਅੱਜ ਪਾਰਟੀ ਚੱਲਣੀ ਹੈ, ਫੁੱਲ ਨਾਈਟ ਓਪਨ ਹੈ, ਕੋਈ ਟਿਕਟ ਨਹੀਂ, ਕੁਛ ਨਹੀਂ, ਜੋ ਮਰਜ਼ੀ ਆਓ ਇੰਜੋਏ ਕਰੋ।
ਤੇ ਉਹ ਉਧਰ ਕੀ ਚੱਲੀ ਜਾਂਦਾ? ਸੱਤ। ਅੱਛਾ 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 ਅੱਛਾ, 31 ਤਰੀਕ ਦਾ ਕਰਕੇ ਅੱਜ ਨਵੇਂ ਸਾਲ ਦੀ ਪਾਰਟੀ ਚੱਲਣੀ ਆ ਉੱਥੇ।
ਨਵੇਂ ਸਾਲ ਤੇ ਪਾਰਟੀ ਚੱਲਣੀ ਹੈ ਜੀ।
ਅੱਛਾ, ਨਵੇਂ ਸਾਲ ਦੀ ਪਾਰਟੀ ਆ ਉਹੀ ਪ੍ਰੀਤ।
ਜਿੰਨਾ ਯੂਥ ਹੈ ਫੈਮਲੀਆਂ ਵਾਸਤੇ ਅਲੱਗ ਹੈਗਾ, ਕੋਈ ਟਿਕਟ ਨਹੀਂ ਗੀ, ਓਪਨ ਹੈ।
ਅੱਛਾ, ਓਪਨ ਹੈ, ਕੋਈ ਵੀ ਆ ਕੇ ਫੈਮਲੀਆਂ ਆ ਕੇ ਇੰਜੋਏ ਕਰੋ।
ਹਾਂਜੀ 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 ਹਾਂਜੀ,
ਅੱਛਾ, ਆਹ ਸਾਰਾ ਟੈਂਟ ਟੱਪੜਾ ਜਿਹੜਾ ਲੱਗਿਆ ਆਪਣੀ ਜਗ੍ਹਾ 'ਚ ਹੀ ਲੱਗਿਆ ਹੋਇਆ।
ਇਹ ਸਾਰੀ ਆਪਣੀ ਜਗ੍ਹਾ 'ਚ ਹੀ ਲੱਗਿਆ ਹੋਇਆ ਜੀ।
ਜੇ ਕੱਲ ਨੂੰ ਆਪਾਂ ਨੂੰ ਇਹ ਡਿਵੈਲਪ ਕਰਨਾ ਪਿਆ ਤਾਂ ਆਪਾਂ ਇਹਨੂੰ ਡਿਵੈਲਪ ਕਰ ਸਕਦੇ ਹਾਂ।
ਹਾਂ, ਆਪਣੇ ਕੋਲ ਹੈਗੀ ਆਪਸ਼ਨ ਹੈਗੀ
ਹਾਂ, ਵੀ ਆਪਾਂ ਇਹਨੂੰ ਹੋਰ ਵੱਡਾ ਕਰ ਸਕਦੇ ਹਾਂ ਵੀ ਜੇ ਇਹਨੂੰ ਖੋਲ੍ਹਣਾ ਹੋਵੇ। ਵੈਸੇ ਹੁਣ ਵੀ ਪ੍ਰੀਤ ਨਿਗਾਹ ਮਾਰ ਕਾਰਾਂ ਕੂਰਾਂ ਤੇ ਯਾਰ, ਬੰਦਿਆਂ ਨੇ ਗਰਦ ਕੱਢਤੀ ਵੈਸੇ ਬਿਨਾਂ ਐਡਵਰਟਾਈਜ਼ਮੈਂਟ ਤੋਂ।
ਜਮਾ,
ਹੈਂ, ਸਿਰਫ ਇੱਕੋ ਹੀ ਐਡਵਰਟਾਈਜ਼ਮੈਂਟ ਆ ਇਹ ਬੰਦਿਆਂ ਦੀ ਹੁਣ ਤੱਕ ਆਪਣੀ ਵੀਡੀਓ ਪੈਣ ਤੋਂ ਪਹਿਲਾਂ।
ਕੋਈ ਐਡਵਰਟਾਈਜ਼ਮੈਂਟ ਨਹੀਂ ਜੀ।
ਜਿਹੜੀਆਂ ਆਹ ਕਾਰਾਂ, ਇਹ ਇਹਨਾਂ ਦੀ ਆਪਦੀ ਮਿਹਨਤ ਹੈ। ਵੀ ਪਤਾ ਕੀ ਐਡਵਰਟਾਈਜ਼ਮੈਂਟ ਆ ਇਹਨਾਂ ਦੀ, ਕਿ ਇਹ ਬੰਦੇ ਜਿਹੜਾ ਬੰਦਾ ਆ ਜਾਂਦਾ ਉਹਨੂੰ ਇੰਨੇ ਕੁ ਸੰਤੁਸ਼ਟ ਕਰਕੇ ਤੋਰਦੇ ਆ ਖਾਣੇ ਵੱਲੋਂ ਵੀ ਉਦੋਂ ਬਾਅਦ ਮੈਂ ਜਿਵੇਂ ਅੱਜ ਮੈਂ ਕਰਨ ਨੂੰ ਆਖਿਆ ਮੁੰਡੇ ਨੂੰ, ਮੈਂ ਕਿਹਾ ਅਸੀਂ ਇੱਕ ਵਾਰੀ ਖਾ ਕੇ ਗਏ ਆ ਤੇ ਸਿਰਾ ਸੀ, ਮੈਂ ਕਿਹਾ ਅੱਜ ਤੈਨੂੰ ਖਵਾ ਕੇ ਲਿਜਾ
ਠੀਕ ਹੈ, ਬਸ ਜੋ ਇੱਕ ਵਾਰ ਆਊਗਾ ਉਹ ਦੁਬਾਰਾ ਇੱਥੇ ਹੀ ਆਊ, ਹੋਰ ਨਹੀਂ ਕਿਤੇ ਜਾਂਦਾ।
ਹਾਂ, ਜਿਹੜਾ ਇੱਕ ਵਾਰੀ ਹੋ ਗਿਆ। ਇਹਦਾ ਐਡਰੈਸ ਪੂਰਾ ਵੈਰੀਫਾਈ ਕਰ ਦਿਓ, ਵੈਸੇ ਤਾਂ
ਇਹ ਜਿਹੜਾ ਹੈਗਾ ਜੀ ਬਠਿੰਡਾ ਚੰਡੀਗੜ੍ਹ ਰੋਡ ਹੈਗਾ ਤੇ ਬਰਨਾਲੇ ਤੋਂ ਅੱਗੇ ਤਪਾ ਮੰਡੀ ਪੈਂਦਾ।
ਜੀ ਜੀ।
ਤਪਾ ਮੰਡੀ ਇੱਕ ਸ਼ਹਿਰ ਹੈ, ਛੋਟਾ ਜਿਹਾ ਕਸਬਾ ਹੈਗਾ, ਉਹਦੇ ਦੋਨੋਂ ਪੁਲ ਕ੍ਰਾਸ ਕਰਕੇ ਬਠਿੰਡੇ ਵਾਲੀ ਸਾਈਡ ਹੈ ਜੀ।
ਵਾਹ, ਸੋਹਣਾ ਬਹੁਤ ਬਣਾਇਆ ਯਾਰ। ਇਹ ਡਿਜ਼ਾਈਨ ਕਿਹਨੇ ਕੀਤਾ ਆਹ?
ਇਹ ਡਿਜ਼ਾਈਨ ਜੀ ਇਧਰ ਬ੍ਰਦਰ ਖੜਾ ਛੋਟਾ, ਇਹਨਾਂ ਦੀ ਦੇਣ ਹੈ।
ਹਾਂ, ਅੱਛਾ, ਇਹ ਬਾਈ ਨੇ ਡਿਜ਼ਾਈਨ ਕੀਤਾ।
ਹਾਂਜੀ।
ਯਾਰ ਤੁਹਾਨੂੰ ਐ ਦਿਲ ਜਿਹਾ ਨਹੀਂ ਤੋੜਿਆ ਥੋੜਾ ਵੀ ਪੰਗਾ ਲਈ ਜਾਂਦੇ ਯਾਰ ਢਾਬੇ ਢੂਬੇ ਬਹੁਤ
ਪੰਗਾ ਉਹ ਵੱਡਾ ਭਰਾ ਖੜਾ ਸਾਡਾ, ਹੱਲਾ ਸ਼ੇਰੀ ਦੇਣ ਨੂੰ ਉਹ ਸੀਗਾ, ਉਹ ਕਹਿੰਦਾ ਚੱਕ ਦਿਓ ਕੰਮ, ਕੋਈ ਨਹੀਂ ਦੇਖੀ ਜਾਊ ਕੀ ਹੋਊਗਾ ਫਿਰ।
ਜੀ। ਆ ਜਿੰਨੇ ਬੰਦੇ ਇੰਨੇ ਖੜੇ ਆ dhaba ਪਾਉਣ ਤੋਂ ਪਹਿਲਾਂ ਸਾਰੇ ਨਾਲ ਹੀ ਸੀ?
ਸਾਰੇ ਨਾਲ ਹੀ ਹੈ ਜੀ, ਸਾਰੇ ਬਚਪਨ ਦੇ ਯਾਰ ਹੈ ਸਾਰੇ।
ਹੈਂ? ਜੇ ਜਦੋਂ ਬਾਈ ਜਦੋਂ ਬਣਾਉਣ ਲੱਗੇ ਸੀ dhaba, ਤੁਹਾਨੂੰ ਲੱਗਦਾ ਸੀ ਵੀ ਐਂ ਬਣ ਜਾਊਗਾ ਕਿ?
ਨਾ ਨਾ ਨਾ, ਇੰਨੀ ਉਮੀਦ ਨਹੀਂ ਸੀਗੀ ਜੀ, ਸੋਚਿਆ ਨਹੀਂ ਸੀਗਾ ਜੀ।
ਹੈਂ? ਹਾਂਜੀ, ਤੰਬੂ ਲਾਇਆ ਵਾ ਸੀ, ਭਰਤ ਪਾਈ ਜਾਂਦੇ।
ਹੁਣ ਕੱਲ ਪਰਸੋਂ ਸਾਡੇ ਕੋਲੇ ਤਹਿਸੀਲਦਾਰ ਸਾਹਿਬ ਖੜ ਕੇ ਗਏ ਆ, ਉਹ ਕਹਿੰਦੇ ਸਾਨੂੰ ਆਈਡੀਆ ਕਿਹਨੇ ਦਿੱਤਾ?
ਹਾਂਜੀ ਹਾਂਜੀ, ਮੈਂ ਆਪ ਕਹਿੰਦਾ ਯਾਰ ਪੇਂਡੂ ਜੱਟ ਆਹ ਦੇਖੋ, ਕੋਈ ਤਜਰਬਾ ਨਹੀਂ, ਕੋਈ ਨਹੀਂ, ਪੇਂਡੂ ਜੱਟ ਬੰਦੇ ਆ ਕਰਤਾ ਸਿਰਾ
ਹਰੇਕ ਪੁੱਛਦਾ ਜੀ। ਹਾਂਜੀ, ਹਰੇਕ ਕੋਈ। ਹਾਂਜੀ ਹਾਂਜੀ ਹਾਂਜੀ। ਪਰ ਕਿਰਪਾ ਮਾਲਕ ਦੀ ਬਹੁਤ ਵਧੀਆ। ਇੱਕ ਸਾਡੀ ਇੱਕ ਦਿਲੋਂ ਤਮੰਨਾ ਪਹਿਲਾਂ ਤੋਂ ਇਹ ਰੱਖੀ ਆ, ਮੈਂ 3 ਸਾਲ ਬਾਹਰ ਲਾ ਕੇ ਆਇਆ ਮਨੀਲਾ 'ਚ, ਬਈ ਅਸੀਂ ਉੱਥੇ ਵੇਖ ਲਿਆ ਵੀ ਬਾਹਰ ਕੁਛ ਨਹੀਂ ਰਿਹਾ, ਜਿਹੜਾ ਕੁਛ punjab 'ਚ ਆ ਉਹ ਹੋਰ ਕਿਤੇ ਨਹੀਂ ਗਾ।
ਜੀ। ਹਾਂ, ਹੂੰ ਹੂੰ
ਕਿਉਂ ਬਾਹਰ ਜਾਣਾ, ਆਪਾਂ ਕੰਮ ਕਰਨਾ, ਜੇ ਕੰਮ ਕਰਾਂਗੇ ਤਾਂ ਰੋਟੀ ਮਿਲੂ, ਨਹੀਂ ਮਿਲਦੀ ਨਹੀਂ।
ਹੂੰ
punjab 'ਚ ਜੇ ਆਪਾਂ ਸਾਲ ਵਿਹਲਾ ਬੈਠੇ ਰਹੀਏ, ਖਾਈ ਜਾਵਾਂਗੇ, ਜ਼ਿਮੀਂਦਾਰਾਂਗੇ।
ਖਾਈ ਜਾਵਾਂਗੇ। ਹਾਂ,
ਤੇ ਫਿਰ ਅਸੀਂ ਸੋਚਿਆ ਵੀ ਜਵਾਕ ਬਾਹਰ ਨਹੀਂ ਭੇਜਣੇ, ਆਪਾਂ ਇੱਥੇ punjab 'ਚ ਹੀ ਉਹ ਕਰਨਾ।
ਵਾਹ, ਜਿਹਦੇ ਕੋਲੇ ਤਰੀਕਾ ਉਹਦੀ ਇੱਥੇ ਬਰੀਕਾ।
ਹਾਂ ਬਈ ਪੈਸੇ ਲਾਉਣੇ ਅਗਲਾ 25-30 ਲੱਖ ਲਾਉਂਦਾ, ਜਵਾਕ ਨੂੰ ਬਾਹਰ ਭੇਜਦਾ, ਆਪਦੇ ਪਰਿਵਾਰ ਨਾਲ ਟੁੱਟ ਜਾਂਦਾ।
ਹੂੰ
ਜਿਹਨੇ ਜਵਾਕ ਅੱਜ ਬਾਹਰ ਵਗ ਗਿਆ, ਬਾਹਰ ਵਗ ਗਿਆ, ਬਾਹਰ ਉਹਦੇ ਗਾਂ ਵਾਈਫ ਹੋ ਗਈ, ਬੱਚਾ ਹੋ ਗਿਆ, ਉਹ ਮੁੜ ਕੇ ਇੱਧਰ ਤਾਂ ਆਉਂਦਾ ਨਹੀਂ, punjab ਨਾਲ ਟੁੱਟ ਜੂਗਾ।
ਹੂੰ ਹੂੰ
ਆਪਣੇ ਬੱਚੇ ਇੱਧਰ, ਅੱਜ ਆਪਾਂ ਮਾਂ ਪਿਓ ਜਾਂਦੇ ਹਾਂ ਆਪਦੇ ਸਾਰਾ।
ਜਮਾਂ ਸ਼ੁਕਰ ਹੈ ਮਾਲਕ ਦਾ, ਪ੍ਰਮਾਤਮਾ ਹਰੇਕ ਨੂੰ ਦੇਵੇ ਜਿਹੜਾ ਤੁਹਾਨੂੰ ਪ੍ਰਮਾਤਮਾ ਨੇ ਮੌਕਾ ਤਾਂ ਹਰੇਕ ਨੂੰ ਦੇਵੇ ਦਾਤਾ।
ਹਾਂ ਹਾਂਜੀ ਹਾਂਜੀ, ਹਰੇਕ ਨੂੰ
ਤੇ ਸਪੈਸ਼ਲ ਆਈਟਮ ਕੀ ਆ ਜਿਹੜੀ ਸਾਨੂੰ ਖਵਾਓਗੇ ਅੱਜ ਵੀ ਲੋਪੋ ਵਾਲਾ ਆਊਗਾ ਤੇ ਉਹਨੂੰ?
ਜੋ ਤੁਸੀਂ ਜੋ ਮਨੋਂ ਕਹੋਗੇ
ਜਿਹੜਾ ਜਿਹੜਾ ਤੁਸੀਂ ਕਹੋਗੇ।
ਹਾਂ, ਨਹੀਂ ਮਨੋਂ ਤਾਂ ਮੈਂ ਤਾਂ ਸੌ ਕੁਛ ਕਹਿ ਦੂੰਗਾ, ਤੁਹਾਡਾ ਸਪੈਸ਼ਲ ਕੀ ਆ?
ਉਹੀ ਮਿਲੂਗਾ, ਫਿਰ ਮਿਲੂਗਾ
ਤੁਹਾਡਾ ਸਪੈਸ਼ਲ ਮੈਨੂੰ ਸਪੈਸ਼ਲ ਦੱਸ ਯਾਰਾ ਵੀ ਆਹ ਚੀਜ਼ ਤਾਂ ਖਾ ਕੇ ਤੇ ਬੰਦਾ ਉਂਗਲੀਆਂ ਜਾਂਦਾ ਚੱਟ।
ਸਪੈਸ਼ਲ। ਐ ਮੰਨ ਕੇ ਚੱਲ ਬਾਈ, ਦਾਲ ਮੱਖਣੀ ਤੋਂ ਲੈ ਕੇ ਜੋ ਮਰਜ਼ੀ ਲੈ ਲਓ ਉੱਪਰ ਤੱਕ, ਬੰਦਾ ਉਂਗਲਾਂ ਚੱਟਦਾ ਵਾਪਸ ਆਊਗਾ, ਜਾਂਦਾ ਨਹੀਂ, ਵਾਪਸ ਵੀ ਆਊਗਾ।
ਹਾਂ ਹਾਂ, ਇੱਕ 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 ਪਹਿਲਾਂ ਨਾ, ਪਹਿਲੀਆਂ ਚ ਨੇਕ ਮਟਰਾਂ ਵਾਲੇ ਦੀ ਇੱਕ ਰੀਲ ਆਉਂਦੀ ਹੁੰਦੀ ਸੀ ਬਾਈ, ਸੁਣੀਆ?
ਹੂੰ
ਸਾਡੇ ਹਾਣੀਆਂ ਨੇ ਸੁਣੀ ਉਹ ਨੇਕ ਮਟਰਾਂ ਵਾਲਾ, ਉਹ ਕਹਿੰਦਾ ਹੁੰਦਾ ਸੀ ਦਾਲ ਕੜਾਈ ਐ ਬੜਾ ਹੀ ਤੇਜ਼ ਬੋਲਦਾ ਹੁੰਦਾ ਸੀ ਹਨਾ।
ਹਾਂ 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 ਹਾਂ, ਬਸ ਉਹੀ ਕੰਮ ਹੈ।
ਉਹ ਬੋਲਣਾ ਸਿੱਖ ਗਏ ਤੁਸੀਂ ਉਹ?
ਉਹ ਹੌਲੀ ਹੌਲੀ ਸਿੱਖਾਂਗੇ, ਹਜੇ ਪ੍ਰੈਕਟਿਸ ਚੱਲ ਰਹੀ ਹੈ।
ਫੈਮਿਲੀ ਨੂੰ ਪੁੱਛ ਲਓ ਜੀ, ਖਾ ਕੇ ਗਏ।
ਹਾਂ ਭੈਣੇ, ਸਵਾਦ ਸੀਗਾ ਖਾਣਾ? ਹੈਂ, ਵਧੀਆ ਸੀਗਾ, ਸੰਤੁਸ਼ਟ ਆ?
ਵਧੀਆ ਵਧੀਆ, ਬਹੁਤ ਵਧੀਆ।
ਬਾਹਲੇ ਪੈਸੇ ਤਾਂ ਨਹੀਂ ਲੈਂਦੇ ਖਵਾ ਕੇ ਸਵਾਦ?
ਨਾ ਨਾ ਨਾ,
ਨਹੀਂ ਬਸ ਫੇਰ ਠੀਕ ਆ। ਹਾਂ ਨਹੀਂ ਸਹੀ ਆ ਬਾਈ।
ਉਹ ਇਹ ਲੈ ਲੈਣਗੇ, ਆਪਦਾ ਘਰ ਹੀ ਹੈ।
ਹਾਂ ਚਲੋ ਫੇਰ ਠੀਕ ਆ। ਨਹੀਂ ਨਹੀਂ ਸਹੀ ਆ।
ਇਹਦੇ ਘਰ ਵਰਗਾ ਮਾਹੌਲ ਦਿੱਤਾ ਜੀ ਆਪਾਂ ਤਾਂ, ਜਿਵੇਂ ਅਗਲੇ ਨੇ ਘਰੇ ਬਹਿ ਕੇ ਖਾ ਲਿਆ, ਸਿੰਪਲ ਖਾਣਾ, ਕੋਈ ਜ਼ਿਆਦਾ ਨਹੀਂ।
ਹੂੰ ਹੂੰ ਉੱਪਰ ਵੀ ਹੈਗਾ।
ਹਾਂਜੀ ਹਾਂਜੀ, ਉੱਪਰ ਵੀ ਹੈਗਾ।
ਲੈ ਪ੍ਰੀਤ ਚੱਲ ਉੱਪਰ ਵੀ ਦੇਖ ਕੇ ਆਈਏ ਓਏ, ਚੱਲ ਉੱਪਰ ਵੀ ਦੇਖ ਕੇ ਆਈਏ ਆਪਾਂ, ਇਹ ਨਹੀਂ ਪਤਾ ਆਪਾਂ ਉੱਪਰ ਹੀ ਚੱਕ ਦਈਏ ਕੰਮ।
ਅੱਛਾ, ਜੇ ਕੋਈ ਉੱਪਰ ਆਉਣਾ ਚਾਹੁੰਦਾ, ਜੇ ਸਪੈਸ਼ਲ ਫੈਮਿਲੀ ਕੋਈ ਆ ਕੇ ਬਹਿ ਕੇ ਖਾਣਾ ਚ?
ਫੈਮਿਲੀ ਆ ਕੇ ਬੈਠੇ ਕਮਰੇ 'ਚ, ਕੋਈ ਦਿੱਕਤ ਨਹੀਂ ਜੀ, ਕੋਈ ਉਹਦਾ ਰੈਂਟ ਨਹੀਂ ਗਾ।
ਹਾਂ ਹਾਂ।
ਕਮਰੇ 'ਚ ਬਹਿ ਕੇ ਆਪਦਾ ਇੰਜੋਏ ਕਰੋ ਫੈਮਿਲੀ ਨਾਲ।
ਅੱਛਾ, ਜੇ ਇਕੱਲੀ ਫੈਮਿਲੀ, ਜਿਵੇਂ ਮੰਨ ਕੇ ਚਲੋ ਮੈਂ ਆਪਦਾ ਪਰਿਵਾਰ ਲੈ ਕੇ ਆਉਣਾ।
ਪਰਿਵਾਰ ਲੈ ਕੇ ਤੁਸੀਂ ਆ ਕੇ ਕਮਰੇ 'ਚ ਬੈਠੋ, 4 ਮੈਂਬਰੋ, 5 ਮੈਂਬਰੋ, ਤੇ ਇਹ ਆਪਣਾ ਹਾਲ ਆ ਗਿਆ।
ਹਾਂ ਹਾਂ। ਜੇ ਇੱਥੇ ਪਾਰਟੀ ਪੂਰਟੀ ਕਰਨੀ ਆ,
ਹਾਂਜੀ, ਪਾਰਟੀਆਂ ਹੋ ਰਹੀਆਂ ਇੱਥੇ,
100-150 ਬੰਦੇ ਦੀ ਇੱਥੇ ਸਿਟਿੰਗ ਆ, ਜੇ ਕਿਸੇ ਬੰਦੇ ਨੇ ਪਾਰਟੀ ਕਰਨੀ ਉਹ ਵੀ ਕਰੋ, ਕੋਈ ਮੰਗਣਾ, ਕੋਈ ਮਤਲਬ ਹਨਾ, ਹਾਂ, ਕੋਈ ਬਰਥਡੇ ਪਾਰਟੀ ਆ ਹਨਾ, ਤਾਂ ਕੋਈ ਰਿਟਾਇਰਮੈਂਟ ਪਾਰਟੀ ਆ, ਕੋਈ ਹੋਰ ਪਾਰਟੀ ਆ, ਤਾਂ ਇੱਥੇ ਕਰ ਸਕਦੇ ਆ।
ਸਾਰਾ ਕੁਝ। ਕੋਈ ਰਿੰਗ ਸਰਮਨੀ ਹੈ, ਕੋਈ ਬਰਥਡੇ ਪਾਰਟੀ ਹੈ, ਬਰਥਡੇ ਕੁਛ ਵੀ ਹੈ, ਕੁਛ ਵੀ ਹੈਗਾ। ਇਹ ਵੱਡੀ ਗੱਲ ਤਾਂ ਇਹ ਹੈ ਬਾਈ, ਸਾਡੇ ਸ਼ਹਿਰ ਦੇ ਵਿੱਚ ਹੈ ਨਹੀਂ ਸੀ।
ਹਾਂ, ਹੈ ਨਹੀਂ ਸੀ, ਤਪੇ ਹੈ ਨਹੀਂ ਸੀ। ਤੇ ਇੱਕ ਇੱਥੋਂ ਮੈਨੂੰ ਕਮਰਾ ਵੀ ਦਿਖਾ, ਜਿਹੜਾ ਕਮਰਾ ਕਹਿੰਦਾ ਵੀ ਜਿੱਥੇ ਕਮਰੇ 'ਚ ਫੈਮਿਲੀ ਬਹਿ ਕੇ ਆਰਾਮ ਨਾਲ ਇੰਜੋਏ ਕਰ ਸਕਦੀ ਹੈ, ਜੇ ਇਕੱਲਿਆਂ ਨੇ ਆਉਣਾ।
ਹਾਂਜੀ ਹਾਂਜੀ
ਆਹ ਕਮਰੇ ਆ।
ਹਾਂਜੀ
ਲੈ, ਅੱਛਾ, ਐਵੇਂ ਐਵੇਂ ਦੇ ਕਮਰੇ ਬਣੇ ਆ, ਜੇ ਕਿਸੇ ਨੇ ਤੁਰੇ ਜਾਂਦੇ ਨੇ ਯਾਰ 10 ਮਿੰਟ ਇੱਥੇ ਫੈਮਿਲੀ ਆ, ਕੋਈ ਰੈਸਟ ਵੀ ਕਰਨੀ ਆ ਬੰਦੇ ਨੇ ਹਨਾ, ਤਾਂ ਉਸ
ਹਾਂਜੀ ਹਾਂਜੀ, ਜਿੰਨਾ ਟਾਈਮ ਮਰਜੀ। ਬਾਕੀ ਨਾਈਟ ਨੂੰ ਫੈਮਲੀਆਂ ਆਪਣੇ ਕੋਲੇ ਬਾਹਰੋਂ ਆਉਂਦੀਆਂ ਵੀ ਨੇ, ਠੀਕ ਹੈ।
ਹਾਂ, ਬਹੁਤ ਵਾਰੀ ਆਪਾਂ ਰੋਡਾਂ ਤੇ ਜਾਂਦੇ ਆ, ਜਿਵੇਂ ਹੁਣ ਪ੍ਰੀਤ ਆਪਾਂ ਉਧਰ ਦਿੱਲੀ ਵਾਲੇ ਪਾਸੇ ਗਏ ਹੁੰਦੇ ਤੇ ਆਪਾਂ ਨੂੰ ਲੋੜ ਪੈਂਦੀ ਆ ਕਮਰੇ ਦੀ ਹਨਾ, ਰਾਤ ਨੂੰ ਰਹਿਣ ਵਾਸਤੇ, ਤਾਂ ਪੂਰਾ ਫੁੱਲ, ਪੂਰੀ ਫੁੱਲ ਸਹੂਲਤ ਵਾਲਾ ਲਗਜ਼ਰੀ ਕਮਰਾ ਵੀ ਤੁਹਾਨੂੰ ਇੱਥੇ ਕਮਰੇ ਵੀ ਮਤਲਬ ਵਧੀਆ ਮਿਲ ਸਕਦੇ ਆ, ਵੀ ਇੱਥੇ 7-8 ਕਮਰੇ ਵੀ ਹੈਗੇ ਆ, ਪੂਰੇ ਵਧੀਆ ਕਮਰੇ ਹੈਗੇ ਆ, ਤੇ ਖਾਣਾ ਸਵੇਰ ਦਾ, ਰਾਤ ਦਾ, ਸ਼ਾਮ ਦਾ ਤੁਹਾਨੂੰ ਵਧੀਆ ਮਿਲੂਗਾ।
ਹਾਂਜੀ ਹਾਂਜੀ। ਹੂੰ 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 ਪੂਰਾ। ਹਾਂਜੀ ਹਾਂਜੀ। 24 ਘੰਟੇ ਸਰਵਿਸ ਹੈ ਜੀ ਆਪਣੀ, 24 ਘੰਟੇ ਓਪਨ ਹੈ ਜੀ, 24 ਘੰਟੇ, ਕੋਈ ਕਲੋਜ਼ਿੰਗ ਨਹੀਂ, ਕੁਛ ਨਹੀਂ।
24 ਘੰਟੇ ਚ, ਮਤਲਬ 24 ਘੰਟੇ।
ਕੋਈ ਤੁਹਾਨੂੰ ਆ ਕੇ ਤੁਹਾਨੂੰ ਇਹ ਨਹੀਂ ਪੁੱਛਣਾ ਪੈਣਾ ਵੀ ਇੱਥੇ ਫਲਾਨੀ ਚੀਜ਼ ਮਿਲੂਗੀ।
ਤੇ ਚੱਲੀਏ ਫਿਰ।
24 ਘੰਟੇ ਆਪਣੇ ਸੈਫ ਅਵੇਲੇਬਲ ਹੈ।
ਠੀਕ ਗੱਲ ਇਉਂ ਆ ਨਾ ਯਾਰ, ਆਪਣੇ ਪਿੰਡਾਂ ਵਾਲਿਆਂ ਨੇ ਕੰਮ ਕੀਤਾ, ਫਿਰ ਜਦੋਂ ਪਿੰਡਾਂ ਵਾਲੇ ਕੰਮ ਕਰਦੇ ਆ ਤੇ ਫਿਰ ਉਹ ਐਂ ਕਸਰ ਤਾਂ ਛੱਡਦੇ ਨਹੀਂ ਫਿਰ, ਹੈਂ ਵੀ ਇੰਨੇ ਕੁ ਵਜੇ।
ਹਾਂਜੀ ਹਾਂਜੀ। ਆਪਾਂ ਤਾਂ ਇਹ ਮਿੱਥ ਕੇ ਕੀਤਾ ਵੀ ਇੱਥੇ ਜਿਹੜਾ ਆਪਣੇ ਕੋਲ ਗੈਸਟ ਇੱਕ ਵਾਰੀ ਆ ਗਿਆ, ਉਹ ਆਪਦੇ ਰਿਸ਼ਤੇਦਾਰਾਂ ਨੂੰ ਭੇਜੇ ਆਪਣੇ ਕੋਲ, ਇਹ ਨਾ ਹੋਵੇ ਵੀ ਉਹ ਜਾ ਕੇ ਚੁੱਪ ਜੇ ਕਰ ਜੇ।
ਸਹੀ ਗੱਲ ਆ ਬਾਈ। ਹਾਂ, ਤੇ ਮੈਨੂੰ ਉਮੀਦ ਆ, ਮੈਂ ਯਕੀਨ ਕਰਦਾ ਬਈ ਪਿੰਡਾਂ ਵਾਲਿਆਂ ਨੂੰ ਲੋਕ ਸਪੋਰਟ ਵੀ।
ਉਹ ਅਸਲੀ ਮਾਲਕ ਉਹ ਬੈਠੇ ਆ ਤਿੰਨੇ ਜਿਹੜੇ ਕੈਨੇਡਾ ਤੋਂ ਰੁਕੇ ਆ ਅਸੀਂ।
ਅੱਛਾ, ਆਹ ਬੰਦੇ ਆਪਾਂ ਕੈਨੇਡਾ ਨਹੀਂ ਜਾਣਦੇ ਨੇ
ਇਹ ਬੰਦੇ ਜਾਣ ਨਹੀਂ ਦੇਣੇ, ਕੁਝ ਵੀ ਹੋ ਜੇ ਚਾਹੇ।
ਤੇ ਅੱਛਾ, ਇਹਨਾਂ ਨੂੰ ਕੱਲੀਆਂ ਕੈਨੇਡਾ ਵਾਲੀਆਂ ਪ੍ਰੀਤ ਝੱਗੀਆਂ ਪਵਾਤੀਆਂ,
ਹਾਂ, ਝੱਗੀਆਂ ਪਵਾ ਦੇਂਗੇ।
ਆਸੇ ਆਸੇ ਕੈਨੇਡਾ ਵਾਲੀ ਝੱਗੀ ਪਵਾਤੀ ਆ ਇਹਨਾਂ ਨੂੰ। ਇਹਨਾਂ ਨੂੰ ਵੱਧ ਤੋਂ ਵੱਧ ਕੈਨੇਡਾ ਬਸ ਇੰਨਾ ਹੀ ਦਿਖਾਉਣਾ।
ਆ ਜਿੰਨਾ ਕੈਨੇਡਾ ਸੀ ਇਹਨਾਂ ਨੂੰ ਪੱਤਿਆਂ ਚ ਵਿਖਾਤਾ ਵੀ ਆਪਦਾ ਵੇਖੀ ਜਾਓ ਭਾਈ, ਹੁਣ ਆਪਦਾ ਚੀਜ਼ ਲਾ ਲਓ,
ਹਾਂ, ਇਹਨਾਂ ਨੂੰ ਇੱਥੇ ਪੱਤੇ ਲਾ ਕੇ ਇਹ ਕਹਿਤਾ ਵੀ ਭਾਈ ਤੁਹਾਡਾ ਇੱਥੇ ਹੀ ਕੈਨੇਡਾ, ਇੱਥੇ ਹੀ ਕੈਨੇਡਾ ਆ।
ਤੁਹਾਡਾ ਇੱਥੇ ਹੀ ਕੈਨੇਡਾ ਹੈ।
ਬੱਚਿਆਂ ਵਾਸਤੇ ਕਰਕੇ ਤਾਂ ਨਹੀਂ ਬਾਈ, ਬਹੁਤ ਚੰਗਾ ਕੰਮ ਆ ਯਾਰ। ਮੈਨੂੰ ਐਂ ਲੱਗਦਾ ਪੰਜਾਬੀ ਜਿਹੜੇ ਬੰਦੇ ਨਾ, ਉਹਨਾਂ ਦਾ ਮਨ ਖੁਸ਼ ਹੋ ਜਾਣਾ ਵੇਖ ਕੇ ਤੇਰੀ ਵੀਡੀਓ ਯਾਰ, ਹੈਂ ਵੀ ਸਵਾਦ ਆ ਗਿਆ ਯਾਰ, ਵੀ ਇੱਥੇ ਹੀ ਕੰਮ ਜੇ ਤੁਸੀਂ ਕਰਨ ਜੋਗੇ ਆ ਤਾਂ ਇੱਥੇ ਹੀ ਕਰ ਲਓ।
ਹਾਂਜੀ, ਕਰਨ ਜੋਗੇ ਤਾਂ ਇੱਥੇ ਹੀ ਬਹੁਤ ਹੈ।
ਆਪਾਂ ਤਿੰਨ ਭੇਜਣੇ ਸੀ, ਕਿੰਨੇ 20-20 ਲੱਖ ਲਾ ਕੇ ਭੇਜਣੇ ਸੀ?
25 25 ਲੱਗਣਾ ਸੀ ਉਦੋਂ ਨੂੰ ਤਾਂ ਇਹ ਨਹੀਂ ਪਤਾ ਕਰੋੜ ਤੇ ਹੀ ਵਗ ਜਾਣਾ ਸੀ ਕੰਮ।
ਹਾਂ, 25 ਲੱਖ, ਚੱਲ ਤੂੰ ਅੱਜ ਵਾਲੇ ਹਿਸਾਬ ਨਾਲ ਹੀ ਲਾ ਲਾ, 25 25 ਤੀਆ 75, ਤੇ ਆਪਾਂ 75 ਤਾਂ ਇੱਥੇ ਲੱਗਿਆ ਨਹੀਂ।
ਲੱਗਿਆ।
ਫਿਰ ਠੀਕ ਆ, ਵਧੀਆ ਹੋ ਗਿਆ ਹਨਾ। ਆਜੋ ਫਿਰ ਖਾਂਦੇ ਆ, ਫਿਰ ਦਿੰਨੇ ਆ ਰਿਵਿਊ।
ਅੱਜ
ਆਜੋ ਪ੍ਰੀਤ।
ਕਿਉਂ ਵੀ ਮੱਲਾ ਚੱਲੀਏ?
ਚਲੋ ਜੀ ਚਲੋ।
ਆ ਜਾਓ। ਇੱਕ ਤੁਹਾਨੂੰ ਕੰਮ ਦੀ ਜਾਣਕਾਰੀ ਹੋਰ ਦਿੰਦਾ। ਖਾਣਾ ਕਮਾਲ, ਸਭ ਤੋਂ ਵੱਡੀ ਗੱਲ ਮੇਰੇ ਆਖੇ ਇੱਥੇ ਆ ਕੇ ਤੁਸੀਂ ਸੋਇਆ ਚਾਪ, ਮਲਾਈ ਚਾਪ ਸਪੈਸ਼ਲ ਮੰਗਿਓ, ਤੁਹਾਨੂੰ ਸੁਰਾ ਮਿਲੂਗੀ। ਮਿੱਠਾ,
ਹਾਂ ਵੇ।
ਹਾਂ, ਤੁਹਾਨੂੰ ਘਰ ਦੇ ਬਣੇ ਦੁੱਧ ਦੀਆਂ ਆਈਟਮਾਂ, ਸੋਇਆ ਚਾਪ ਤੁਸੀਂ ਪੱਕਾ ਹੀ ਮੰਗਣੀ ਮੰਗਣੀ ਇੱਥੇ ਆ ਕੇ। ਇੱਕ ਤੁਹਾਨੂੰ ਹੋਰ ਗੱਲ ਕੰਮ ਦੀ, ਜੇ ਤੁਹਾਡੀ ਬਾਈ ਚਾਂਸ ਕਦੇ ਵੀ ਬਰਨਾਲਾ ਬਠਿੰਡਾ ਰੋਡ ਤੇ ਗੱਡੀ ਖਰਾਬ ਹੋ ਜਾਂਦੀ ਹੈ, ਟਰੱਕ ਖਰਾਬ ਹੋ ਜਾਂਦਾ, ਤਾਂ ਤੁਹਾਨੂੰ ਟੂਲ ਕਿੱਟ, ਹਵਾ ਵਾਲਾ ਤੇਲ, ਪੈਟਰੋਲ, ਡੀਜ਼ਲ, ਕਿਸੇ ਵੀ ਚੀਜ਼ ਦੀ ਕਮੀ ਆ ਜਾਂਦੀ ਹੈ, ਟੋਟ ਆ ਜਾਂਦੀ ਹੈ, ਤਾਂ ਤੁਹਾਨੂੰ PV 19 ਢਾਬੇ ਵਾਲੇ ਆਹ ਸਕਰੀਨ ਤੇ ਜਿਹੜੇ ਨੰਬਰ ਦਿਖਦੇ ਆ ਨਾ, ਇਹ ਨੰਬਰ ਨੋਟ ਕਰਕੇ ਲਓ। PV 19 ਢਾਬੇ ਵਾਲੇ ਤੁਹਾਡੇ ਲਈ ਖੜੇ ਹੋਣਗੇ। ਤੁਹਾਡੀ ਗੱਡੀ ਪੈਂਚਰ ਹੋ ਜੇ, ਖਰਾਬ ਹੋ ਜੇ, ਤੁਹਾਨੂੰ ਕੋਈ ਵੀ ਫੈਮਿਲੀ ਸਮੇਤ ਪਰੇਸ਼ਾਨੀ ਆ, ਤੁਹਾਨੂੰ ਹਰ ਚੀਜ਼ ਯਾਰ ਮਤਲਬ ਤੁਹਾਡੀ ਪਰੇਸ਼ਾਨੀ ਹੱਲ ਕਰਨਗੇ। ਇਸ ਕਰਕੇ ਇਹ ਪਿੰਡਾਂ ਵਾਲੇ ਯਾਰ, ਪਿੰਡਾਂ ਵਾਲੇ ਤਾਂ ਫਿਰ ਐਂ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਆ। ਤੇ ਇਸ ਕਰਕੇ ਤੁਸੀਂ ਇਹ ਨੰਬਰ ਨੋਟ ਕਰਨਾ। ਕਿਉਂ ਕਰਨੇ ਕਿਵੇਂ ਰਿਹਾ ਖਾਣਾ ਆਇਆ ਨਾ ਨਜ਼ਾਰਾ, ਐ ਆਨੰਦ ਆ ਗਿਆ ਯਾਰ ਪੂਰਾ, ਐ ਤੁੰਨ ਲਿਆ।
ਸਵਾਦ ਆ ਗਿਆ ਬਈ, ਢਿੱਡ ਆ ਗਿਆ।
ਆਪਣੇ ਪਿੰਡਾਂ ਵਾਲੇ ਆ, ਪਿੰਡਾਂ ਵਾਲਿਆਂ ਦਾ dhaba ਬਾਈ, ਸਪੋਰਟ ਕਰਨੀ ਆ ਪੂਰੀ ਤੁੰਨ ਕੇ।